ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੋਹਾਲਾ, ਇਹ ਪਿੰਡ ਜੀਰਾ ਤਹਿਸੀਲ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਹੈ। ਇਹਦੇ ਨੇੜੇ ਪਿੰਡ ਪੜਾਣਾ ਹੈ ਤੇ ਪੜਾਣਾ ਪਿੰਡ ਆਉਂਦਾ ਦੋਸਤੋ ਜੀਰੇ ਤੋਂ ਜਦੋਂ ਆਪਾਂ ਫਿਰੋਜ਼ਪੁਰ ਨੂੰ ਜਾਂਦੇ ਆ, ਉਹਦੇ ਤੋਂ ਮਸਾਂ 2 ਕਿਲੋਮੀਟਰ 3 ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਬਹੁਤ ਵੀਡੀਓ ਇਸ ਵੀਰ ਕੋਲੋਂ ਪਹਿਲਾਂ ਜ਼ਿਆਦਾ ਬਣਾਈਆਂ, ਹੁਣ ਕੁਛ ਸਬੱਬ ਕੁਛ ਘੱਟ ਬਣਿਆ, ਮਤਲਬ ਘੱਟ ਵੀਡੀਓ ਬਣਾਈਆਂ, ਪਰ ਪਸ਼ੂ ਇੱਥੇ ਰੂਟੀਨ ਚ ਆਉਂਦੇ ਰਹਿੰਦੇ ਆ। ਅੱਜ ਦੀ ਵੀਡੀਓ 'ਚ ਦੋ ਗਾਵਾਂ ਦਿਖਾਉਣੀਆਂ ਦੋਸਤੋ, ਇੱਕ ਤੋਕੜ ਗੱਭਣ ਮੱਝ ਹੈ, ਕੈਮਰਾ ਪਹਿਲਾਂ ਮਾਰ ਦਿੰਦਾ, ਪਰ ਨਾਲ ਇਹ ਵੀ ਗੱਲ ਐਡ ਕਰਦੇ ਆ ਵੀ ਇੱਥੇ ਹੋ ਸਕਦਾ ਵੀਡੀਓ ਬਣਾਉਂਦਿਆਂ ਬਣਾਉਂਦਿਆਂ ਦੋ ਮੱਝਾਂ ਹੋਰ ਗੱਭਣ ਮੱਝਾਂ ਜਿਹੜੀਆਂ ਉਹ ਪਹੁੰਚਣ ਵਾਲੀਆਂ, ਜੇ ਵੀਡੀਓ ਬਣਦੀ ਤੋਂ ਪਹੁੰਚ ਗਈਆਂ ਤੁਹਾਨੂੰ ਦਿਖਾ ਵੀ ਦੇਵਾਂਗਾ ਤੇ ਨਹੀਂ ਫਿਰ ਫੇਰ ਸਬੱਬ ਬਣਿਆ ਤਾਂ ਵੀਡੀਓ 'ਚ ਦਿਖਾਵਾਂਗੇ। ਜਿਹੜੀ ਤੋਕੜ ਗੱਭਣ ਮੱਝ ਹੈ ਦੋਸਤੋ ਪਰਲੇ ਪਾਸੇ ਖੜੀ ਹੈ, ਪਰਲੇ ਪਾਸੇ ਤੋਂ ਤੂੜੀ ਵਾਲੇ ਪਾਸੇ ਤੋਂ ਪਹਿਲੀ ਮੱਝ, ਇਹ ਦੂਜੀਆਂ ਜਿਹੜੀਆਂ ਇਹ ਵੀ ਤੋਕੜ ਗੱਭਣ ਹੈ ਤੇ ਘਰੇ ਦੁੱਧ ਵਾਸਤੇ ਬਾਈ ਇਦਾਂ ਤੋਕੜ ਗੱਭਣ ਰੋਕ ਲੈਂਦਾ। ਅੱਜ ਇੱਕ ਤੋਕੜ ਗੱਭਣ ਵੇਚਣੀ ਹੈ ਕਿਉਂਕਿ ਜਗ੍ਹਾ ਜਿਹੜੀ ਉਹ ਲਗਭਗ ਜੇ ਮੰਨੀਏ ਵੀ ਇੱਥੇ ਪੂਰੀ ਭਰ ਗਈ ਹੈ। ਇਧਰਲੇ ਪਾਸੇ ਦੋ ਹੀਫਰ ਖੜੀਆਂ ਤੇ ਇਹ ਤੋਂ ਬਿਨਾਂ ਪੰਜ ਮੱਝਾਂ ਜਿਹੜੀਆਂ ਤੋਕੜ ਗੱਭਣ ਘਰੇ ਖੜੀਆਂ। ਸੋ ਇਹ ਇਹਨਾਂ ਦੇ ਵਿੱਚੋਂ ਇੱਕ ਤੋਕੜ ਗੱਭਣ ਵੇਚਣੀ ਹੈ ਤੇ ਜੇ ਬਾਹਰਲੇ ਪਾਸੇ ਤੁਹਾਨੂੰ ਕੈਮਰਾ ਮਾਰਦੇ ਆ ਤਾਂ ਇੱਧਰ ਵੀ ਹਾਲਾਤ ਉਦਾਂ ਦੇ ਹੀ ਆ, ਮਤਲਬ ਪਸ਼ੂ ਜ਼ਿਆਦਾ ਹੁੰਦੇ ਆ ਗਿਣਤੀ ਦੇ ਵਿੱਚ। ਹੁਣ ਤੁਸੀਂ ਇੱਥੇ ਵੀ ਗਾਵਾਂ ਤੇ ਕੁਛ ਮੱਝਾਂ ਜਿਹੜੀਆਂ ਉਹ ਦੇਖੋਗੇ ਇੱਥੇ ਵੀ ਖੜੀਆਂ। ਸੋ ਨਾਗ ਅੱਜ ਦੀ ਵੀਡੀਓ ਦੇ ਮੈਂ ਤੁਹਾਨੂੰ ਤਿੰਨ ਦਿਖਾਉਣਾ ਹੈ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ, ਜਿਹੜਾ ਪਸ਼ੂ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰਨੀ ਹੈ। ਵਰਿੰਦਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵਰਿੰਦਰ, ਅੱਜ ਆਪਾਂ ਨਾਗ ਦਿਖਾਉਣੇ ਆ ਤਿੰਨ, ਹਨਾ?
ਹਾਂਜੀ ਹਾਂਜੀ।
ਤੇਰੇ ਨਾਲ ਹੀ ਵੈੜ ਖੜੀ ਹੈ, ਕਿੰਨਵਾਂ ਸੂਆ ਸੂੰਦੀ ਹੈ?
ਇਹ ਪਹਿਲਣ ਵੱਛੀ ਹੈ ਜੀ, ਪਲੂਣ ਤੇ ਚਾਰ ਦੰਦ ਹੈ ਜੀ।
ਚਾਰ ਦੰਦ, ਪਹਿਲਾ ਸੂਆ।
ਹਾਂਜੀ ਹਾਂਜੀ।
ਦਿਨ ਕਿੰਨੇ ਲੈ ਜੂ ਵਰਿੰਦਰ ਇਹ?
ਦਿਨ ਇਹਦਾ ਹਫਤਾ ਪਿਆ ਜੀ, ਬਾਕੀ ਵੱਧ ਵੀ ਲੈ ਸਕਦੀ ਇੱਕ ਦਿਨ ਘੱਟ ਹੀ।
ਕੀ ਡਿਮਾਂਡ ਰਹੂਗੀ ਬਾਈ ਦੀ?
ਇਹ ਜੈਸ ਨੂੰ 55,000 ਦੀ ਵੱਛੀ ਦੇ ਦਾਂਗੇ, ਜਾਣੀ ਕਿ ਲੈਣ ਦੇਣ ਜੇ ਵਾਲੀ ਗੱਲ ਹੀ ਬਸ।
ਖੋਲ ਲਾ ਬਾਈ ਨੂੰ। ਸੋ ਦੋਸਤੋ 55,000 ਚ ਵੈੜ ਮਿਲੂਗੀ, ਸੂਆ ਪਹਿਲਾ, ਚਾਰ ਦੰਦ ਹੈ, ਹਫਤਾ ਹਜੇ ਲਊਗੀ ਸੂਣ ਦੇ ਵਿੱਚ। ਇੱਕ ਗੱਲ ਜ਼ਰੂਰ ਧਿਆਨ ਚ ਲਿਆ ਦਿੰਦਾ, ਬਿਊਟੀ ਚੰਗੀ ਹੈ ਦੋਸਤੋ, ਫੇਸ ਦੀ ਵੀ ਤੇ ਕੱਦ ਵੀ ਸੋਹਣਾ ਹੈ। ਇਦਾਂ ਦੀ ਵੈੜ ਖਰੀਦ ਲੈਂਦੇ ਹੋ ਤੇ ਇਹਨੂੰ ਰੁੱਤ ਚ ਸਵਾ ਲਓਗੇ ਤਾਂ ਇਹ ਕੀਮਤ ਤੁਹਾਡੀ ਦੁੱਗਣੀ ਵਾਂਗੂ ਕਰ ਜੂ ਅਗਲੇ ਸੂਏ ਦੇ ਵਿੱਚ। ਬਾਕੀ ਤੁਸੀਂ ਆਪਦੀ ਸਮਝ ਵਰਤੋਗੇ, ਢਾਂਚੇ ਦੀ ਸੋਹਣੀ ਵੈੜ ਆ ਬਾਈ। ਗੋਲ ਕਿਹੜਾ ਹੋਰ ਕਿਹੜਾ ਦੇ ਵੈੜ। ਫੇਸ ਦੀ ਬਿਊਟੀ ਵੀ ਇਹਦੀ ਸੋਹਣੀ ਹੈ ਦੋਸਤੋ ਤੇ ਹਾਈਟ ਵੀ ਚੰਗੀ ਹੈ। ਸੋ ਦੁੱਧ ਗਰਮੀ ਦੀ ਰੁੱਤ 'ਚ ਵੀ ਇਹਨਾਂ ਨੇ ਚੰਗਾ ਦੇਈ ਜਾਣਾ ਹੁੰਦਾ ਕਿਉਂਕਿ ਬਰੀਡ ਇਦਾਂ ਦੀ ਰਹਿੰਦੀ ਹੈ, HF ਜਿਹੜੀ ਆ ਵੀ ਉਹ ਦੁੱਧ ਚੰਗਾ ਦੇ ਦਿੰਦੀ ਹੈ। ਮੋੜ ਲਾ ਬਈ, ਲੈ ਚਲੋ ਪੁੱਤ। ਸੋ ਇਹ ਮੱਝ ਸੌਰੀ ਗਾਂ ਜਿਹੜੀ ਵੈੜ ਤੁਸੀਂ ਪਹਿਲਾ ਸੂਆ ਸੂੰਦੀ ਦੇਖ ਰਹੇ ਹੋ, ਥਣ ਹੱਥੀਂ ਚੁਆਈ ਵਾਲੇ ਬੰਨ ਲਾ ਬਾਈ।
ਇਹ ਨਾ ਬਾਈ ਅੱਜ ਹੀ ਆਈ ਕਰਕੇ ਥੋੜੀ ਜਿਹੀ ਪਹੂ ਛੁਲਕ ਜਾਂਦਾ ਵਾ, ਤਾਂ ਕਰਕੇ ਪਤਲੀ ਜਿਹੀ ਲੱਗਦੀ ਥੋੜੀ ਵੱਛੀ, ਓਦਾਂ ਬਹੁਤ ਚੰਗੀ ਹੈ,
ਠੀਕ ਹੈ ਠੀਕ ਹੈ। ਸੋ ਇਹ ਅੱਜ ਹੀ ਬਾਈ ਕਹਿੰਦਾ ਪਹੁੰਚੀ ਹੈ ਉਹ, ਬਾਕੀ ਰੋਕੇ ਤਾਂ ਤੁਸੀਂ ਹੁਣ ਵੀ ਹਵਾਨੇ ਦਾ ਦੇਖ ਲਓ, ਹਜੇ ਇਹਨੇ ਤਿਆਰ ਹੋਣਾ।
ਠੰਡੀ ਠੁੰਡੀ ਬਹੁਤ।
ਠੰਡੀ ਸੀਲ ਫੁੱਲ ਹੈ। ਠੀਕ ਹੈ ਵਰਿੰਦਰ ਭਾਈ, ਜਿਹੜੀ ਇਦੋਂ ਅੱਗੇ ਵੈੜ ਖੜੀ ਹੈ ਇਹ ਕਿੰਨਵਾਂ ਸੂਆ?
ਇਹ ਵੀ ਪਲੂਣ ਵੱਛੀ ਹੈ ਜੀ ਤੇ ਇਹ ਦੋ ਦੰਦ ਹੈ ਜੀ।
ਦੋ ਦੰਦ, ਪਹਿਲਾ ਸੂਆ।
ਹਾਂਜੀ ਹਾਂਜੀ।
ਇਹ ਦਿਨ ਕਿੰਨੇ ਲੈ ਜੂਗੀ?
ਇਹਦੇ 10 ਦਿਨ ਪਏ ਆ ਜੀ, ਬਾਕੀ ਇਹ ਥੋੜਾ ਜਿਹਾ ਵਜਨ ਵੁਜਨ ਵੱਛੀ ਦਾ ਚੰਗਾ ਉੱਪਰ ਲਊ, 15 ਦਿਨ ਲੈ ਜੂ ਸੌਖੇ ਹੀ।
ਕੀ ਡਿਮਾਂਡ ਰਹੂਗੀ ਇਹਦੀ?
ਇਹ 72,000 ਦੀ ਜੈਸ ਨੂੰ ਦੇ ਦਾਂਗੇ।
ਖੋਲ ਲਓ। ਸੋ 72,000 ਚ ਦੋ ਦੰਦ ਵੈੜ, ਬਹੁਤ ਸੋਹਣਾ ਥਣ ਦਾ ਸਾਈਜ਼ ਹੈ। ਇਹ ਦੋਨੇ ਹੀ ਨਾਗ ਇਦਾਂ ਦੇ ਆ ਵੀ ਜੇ ਚੰਗੀ ਕੇਅਰ ਨਾਲ ਤੁਸੀਂ 10-10 ਦਿਨ ਸੰਭਾਲ ਲੈਂਦੇ ਹੋ ਤਾਂ ਹੋ ਸਕਦਾ ਵੀ ਜੋ ਕੀਮਤ 'ਚ ਤੁਹਾਡਾ ਸੌਦਾ ਹੋਵੇ ਅੱਜ ਵੀ ਤੁਹਾਨੂੰ ਨਫਾ ਦੇਣ। ਸੋ ਇਸ ਵੈੜ ਦੀ ਤੁਸੀਂ ਬਾਡੀ ਬਣਤਰ ਦੇਖ ਸਕਦੇ ਹੋ, ਥਣ ਹੱਥੀਂ ਚੁਆਈ ਵਾਲਾ ਦੱਸੋ, ਸਮੀ ਚੰਗੀ ਹੈ, ਦੋ ਦੰਦ ਵੱਛੀ, ਪਹਿਲਾ ਸੂਆ ਇਹਨੇ ਸੂਣਾ, ਹਜੇ ਹਫਤਾ 10 ਦਿਨ 15 ਦਿਨ ਵੀ ਲੈ ਸਕਦੀ ਹੈ ਬਾਈ ਕਹਿੰਦਾ। ਲੈ ਚੱਲ ਬਾਈ ਤੁਹਾਨੂੰ। ਥਣ ਇਹਦੇ ਵੀ ਸੋਹਣੇ ਆ ਤੇ ਹਵਾਨਾ ਇਹਨੇ ਫਿਕਸ ਜਿਹਾ ਰੱਖਣਾ ਹੈ। ਹਾਈਟ ਦੋਨਾਂ ਵੱਛੀਆਂ ਦੀ ਚੰਗੀ ਹੈ, ਪਰ ਜਿਹੜਾ ਵੀਰ ਤੋਰ ਰਿਹਾ ਇਹਦੀ ਆਪ ਦੀ ਹਾਈਟ 6 ਫੁੱਟ ਤੋਂ ਬਾਹਰ ਹੈ। ਇਹ ਚੀਜ਼ ਨੂੰ ਧਿਆਨ 'ਚ ਕਰ ਲਿਓ ਜੀ, ਕਿਉਂਕਿ ਕਈ ਵਾਰ ਕੱਦ ਜਿਹੜਾ ਉਹ ਤੁਹਾਨੂੰ ਪਸ਼ੂ ਦਾ ਛੋਟਾ ਲੱਗੇ। ਇਹ ਇਹਦਾ ਹਵਾਨਾ ਦੱਸੋ, ਥਣ ਹੱਥੀਂ ਚੁਆਈ ਵਾਲੇ ਬਹੁਤ ਸੋਹਣੇ ਇਹਦੇ ਜਿਹੜੇ ਚਾਰੇ ਦਿਸਦੇ ਆ। ਸੋ ਇਹਨਾਂ ਤੋਂ ਬਿਨਾਂ ਇੱਕ ਤੋਕੜ ਗੱਭਣ
ਬਾਕੀ ਜਿੱਦਣ ਨੂੰ ਬਾਈ ਭਰ ਗਈਆਂ ਉਦੋਂ ਨੂੰ ਇਹ ਭਲਾ ਜਾਨੀ ਕਿ ਨਫੇ 'ਚ ਵੇਚ ਲੈਣਾ, ਇਹੋ ਜਿਹੀਆਂ ਵੈੜਾਂ ਇਹ।
ਸਹੀ ਹੈ। ਵਰਿੰਦਰ, ਜਿਹੜੀ ਤੋਕੜ ਗੱਭਣ ਮੱਝ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੂਗੀ?
ਹਾਂਜੀ ਹਾਂਜੀ। ਇਹ ਦੂਜਾ ਸੂਆ ਸੂਗੀ, ਆਪਣੇ ਘਰ ਦੀ ਹੈ ਤੇ 6 ਦੰਦ ਹੈ ਜੀ ਮੂੰਹ ਚੋਂ।
ਠੀਕ ਹੈ, 6 ਦੰਦ, ਦੂਜਾ ਸੂਆ ਸੂੰਦੀ ਹੈ।
ਹਾਂਜੀ ਹਾਂਜੀ।
ਦਿਨ ਕਿੰਨੇ ਲੈ ਜੂ ਵਰਿੰਦਰ? ਸੌਰੀ,
ਇਹ 7 ਮਹੀਨਿਆਂ ਤੋਂ ਉੱਪਰ ਜਾਣੀ ਕਿ 7.5 ਦੇ ਕਰੀਬ ਹੋ ਗਈ ਹੈ ਜੀ।
7.5 ਦੀ।
ਹਾਂਜੀ, ਕਨਫਰਮ ਚੈੱਕ ਪਾਸ ਹੈ ਜੀ, ਕਰਵਾ ਸਕਦਾ ਜੀ।
ਚੈੱਕ ਪਾਸ ਕਨਫਰਮ ਹੈ, ਜਿਹਨੇ ਲਿਜਾਣੀ ਹੈ ਉਹ ਕਰਵਾ ਸਕਦਾ।
ਹਾਂਜੀ, ਤਸੱਲੀ ਕਰਵਾ ਸਕਦਾ।
ਅੱਛਾ, ਦੁੱਧੋਂ ਹੁਣੇ ਡਰਾਈ ਹੈ ਬਾਈ?
ਹਾਂ, ਡਰਾਈ ਆਪਾਂ ਆਪ ਹੀ ਕੀਤੀ ਹੈ ਜੀ। ਇਹ ਆਪਣੀਆਂ ਨਾ ਮੱਝਾਂ ਸਾਰੀਆਂ ਜਾਣੀ ਕਿ ਸੇਮ ਜੇ ਟਾਈਮ ਤੇ ਹੀ ਸੂਣ ਵਾਲੀਆਂ ਵਾ, ਤਾਂ ਕਰਕੇ ਇਹ ਵੇਚਣੀ ਹੈ।
ਠੀਕ, ਹਾਂ,
ਤੇ ਇੱਕ ਥੋੜੀ ਜਿਹੀ ਜਗ੍ਹਾ ਦੀ ਕਮੀ ਆਵੇ, ਆਪਣੀਆਂ ਮੱਝਾਂ ਹੋਰ ਆ ਹੀ ਜਾਣੀਆਂ ਵਪਾਰ ਲੈਣ ਵਾਲੀਆਂ, ਫਿਰ ਬੰਨਣ ਕਰਨ ਦਾ ਗਰਮੀ ਆ ਔਖਾ ਹੋ ਜਾਂਦਾ।
ਠੀਕ ਹੈ। ਕੀ ਰੇਟ ਰਹਿਣਾ ਇਹਦਾ ਵਰਿੰਦਰ?
ਇਹ ਅੱਜ 1.25 ਲੱਖ ਦੀ ਦੇ ਦਾਂਗੇ।
1.25 ਲੱਖ ਦੀ।
ਹਾਂਜੀ, ਤੋਰ ਥੋੜਾ ਡਰੂਗੀ, ਤੋਰ ਲੈਨੇ, ਬਾਕੀ ਕੋਈ ਨਹੀਂ।
ਤੋਰ ਲਗੇ ਇਹਨੂੰ ਜਾਂ ਡਰੂ? ਠੀਕ ਹੈ। ਸੋ ਦੋਸਤੋ ਥੋੜੀ ਤੋਰ ਕੇ ਦਿਖਾ ਦਿੰਦੇ ਆ, ਮੱਝ ਵੱਡੀ ਹੈ ਇਹ। 1.25 ਲੱਖ ਰੁਪਇਆ ਡਿਮਾਂਡ ਹੈ। 7.25 ਦੀ ਗੱਭਣ ਦੱਸਿਆ ਸੀ ਵਰਿੰਦਰ।
ਹਾਂਜੀ, ਇਹ 7.5 7.25 ਇੱਥੇ ਕੁ ਜੇ ਹੋ ਗਈ, ਬਾਕੀ ਆਪਾਂ ਵੇਖ ਕੇ ਦੱਸਦਾ, ਕੋਈ ਗੱਲ ਨਹੀਂ।
ਸੋ ਦੋਸਤੋ 7 ਮਹੀਨਿਆਂ ਤੋਂ ਉੱਤੇ ਕਨਫਰਮ ਚੈੱਕ ਪਾਸ ਹੈ, ਦੁੱਧੋਂ ਡਰਾਈ ਹੈ। ਇਹਦੀ ਇੱਕ ਅੱਖ ਵਰਿੰਦਰ ਨੀਲੀ ਵਾਲੀ ਹੈ, ਦੂਜੀ ਅੱਖ 'ਚ ਕੋਈ ਜਵਾਬ ਹੈ?
ਦੂਜੀ ਚ ਜਵਾਬ ਹੈਗਾ। ਹਾਂਜੀ,
ਠੀਕ ਹੈ। ਸੋ ਦੋਸਤੋ ਇਹ ਤਾਂ ਤੁਸੀਂ ਸਿੰਗ ਦਾ ਡਿਜ਼ਾਈਨ ਦੇਖ ਲਓ, ਵਜਨ ਦੇਖ ਲਓ, ਥੋੜਾ ਫਰਸ਼ ਤੇ ਨਾ ਪਸ਼ੂ ਤਿਲਕਣ ਦਾ ਡਰ ਰਹਿੰਦਾ, ਉਹ ਇਹਦਾ ਤੁਸੀਂ ਢਾਂਚਾ ਹੁਣ ਦੇਖ ਲਓਗੇ। ਜਵਾਬ ਹੈਗਾ ਅੱਖ 'ਚ, ਇੱਕ ਅੱਖ ਜਿਹੜੀ ਉਹ ਵਾਈਟ ਰੰਗ ਦੇ ਵਿੱਚ।
ਬਾਕੀ ਵੀਰੇ ਆਪਾਂ ਪਹਿਲੇ ਸੂਏ ਵੀ ਇਹਦਾ ਦੁੱਧ ਚੋਇਆ, ਯਾਨੀ ਕਿ 14 14.5 ਕਿਲੋ ਪਹਿਲੇ ਸੂਏ ਦੁੱਧ ਚੰਗਾ ਦਿੱਤਾ ਇਹਨੇ।
ਠੀਕ ਹੈ,
ਅੱਖ ਤਾਂ ਚਲੋ ਹੈਗੀ, ਉਹ ਆਪਾਂ ਦੱਸ ਹੀ ਦੇਣਾ ਵਾ।
ਸਹੀ ਹੈ।
ਹਾਂਜੀ ਹਾਂਜੀ।
ਸੋ 1.25 ਲੱਖ ਰੁਪਏ ਡਿਮਾਂਡ। ਮੋੜ ਲਾ ਬਾਈ। ਸੋ ਇਹ ਤੋਕੜ ਗੱਭਣ,
ਜਿੱਦਣ ਕਿਸੇ ਨੇ ਤਿਆਰ ਕਰਕੇ ਦੇਣੀ ਹੋਏ ਆਪਾਂ ਨੂੰ ਦੋ ਤੋਂ ਬਾਹਰ ਦੇ ਵੀ ਦੇਵੇ ਭਲਾ, ਇਹੋ ਜਿਹੀ ਵੀ ਕੋਈ ਗੱਲ ਨਹੀਂ।
ਠੀਕ ਹੈ।
ਸੋ ਖੈਰ ਇਹ ਗੱਲਾਂ ਤਾਂ ਦੋਸਤੋ ਐਂ ਹੁੰਦਾ ਵੀ ਪਸ਼ੂ ਦੀ ਤਿਆਰੀ ਤੇ ਡਿਪੈਂਡ ਕਰੂਗਾ, ਤੁਹਾਡੀ ਸੰਭਾਲ ਤੇ ਡਿਪੈਂਡ ਕਰੂ। ਤੁਸੀਂ ਅੱਜ ਦੇ ਹਿਸਾਬ ਤੇ ਖਰੀਦਿਓ ਤੇ ਤੁਸੀਂ ਕਿੰਨੇ ਦੀ ਵੇਚ ਲਓਗੇ, ਇਹ ਜੱਜਮੈਂਟ ਤੁਸੀਂ ਲਾਉਣੀ ਹੈ। ਤੋ ਬੇਸ਼ੱਕ ਬਾਈ ਨੇ ਗੱਲ ਐਡ ਕੀਤੀ ਹੈ, ਪਰ ਉਦੋਂ ਕਈ ਵਾਰ ਪਸ਼ੂ ਦੀ ਤਿਆਰੀ ਕੋਈ ਕਮੀ ਰਹਿ ਜਾਂਦੀ ਹੈ ਜਾਂ ਕੁਛ ਗੱਲ ਬਣ ਜੇ, ਤਾਂ ਡੀਲ ਇਸੇ ਤਰ੍ਹਾਂ ਹੀ ਕਰਨੀ ਚਾਹੀਦੀ ਹੈ ਵੀ ਅੱਜ ਦੇ ਹਿਸਾਬ ਤੇ ਤੁਸੀਂ ਇਹ ਵੈੜ ਜਿਹੜੀ ਮੱਝ ਹੈ ਉਹ 1.25 ਲੱਖ ਰੁਪਏ ਡਿਮਾਂਡ ਹੈ, ਕੁਛ ਮਾਨਤਾਨ ਹੋ ਜਾਊਗਾ ਤੇ ਉਸ ਹਿਸਾਬ ਤੇ ਤੁਸੀਂ ਖਰੀਦ ਲਿਓ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਦੋਸਤੋ, ਇਸ ਬਾਈ ਕੋਲ ਇਹ ਜਿਹੜੇ ਨਗ ਤਿੰਨ ਵਿਕਾਊ ਸੀ। ਸੋ ਦੋਸਤੋ ਮੈਂ ਗੱਲ ਐਡ ਕੀਤੀ ਸੀ ਵੀ ਹੋ ਸਕਦਾ ਹੈ ਵੀਡੀਓ ਬਣਦੀ ਬਣਦੀ ਇੱਥੇ ਦੋ ਮੱਝਾਂ ਆ ਜਾਣ, ਕਿਉਂਕਿ ਸੌਦੇ ਇਹਨਾਂ ਦੇ ਹੋ ਗਏ ਸੀ ਤੇ ਉਹ ਕਰਮਾਂ ਵਾਲੀਆਂ ਆ ਵੀ ਗਈਆਂ। ਗੱਲਬਾਤ ਕਰ ਲਿਓ ਜੇ ਹਜੇ ਇਹਨਾਂ ਨੂੰ ਨਵਾਉਣਾ ਧਵਾਉਣਾ, ਹਜੇ ਹੁਣ ਇਹ ਟੈਂਪੂ ਚੋਂ ਇਸ ਗੱਡੀ ਦੇ ਵਿੱਚੋਂ ਉਤਾਰੀਆਂ ਜਾਣੀਆਂ।
ਡਿਟੇਲ ਦੱਸ ਦਿੰਦੇ ਉਦਾਂ ਹੀ, ਕੋਈ ਨਹੀਂ।
ਵੈਸੇ ਦੱਸ ਦੇ ਵਰਿੰਦਰ ਇੱਕ ਨਮਸ।
ਆ ਪਹਿਲਾ ਸੂਆ ਝੋਟੀ ਸੂਈ ਹੈ ਜੀ, ਅੱਜ ਹੀ ਸੁਬਾਹ ਸੂਈ ਹੈ।
ਵਰਿੰਦਰ ਬਾਈ ਵੈਸੇ ਹੀ ਡਿਟੇਲ ਦੱਸ ਦੇ ਇਹਨਾਂ ਦੀ।
ਆਹ ਜਾਣੀ ਕਿ ਪਹਿਲਾ ਸੂਆ ਝੋਟੀ ਸੂਈ ਹੈ ਜੀ, ਅੱਜ ਹੀ ਸੁਬਾਹ ਸੂਈ ਸੀ, ਜੇਰ ਜੂਰ ਉੱਥੇ ਵਧੀਆ ਪੈ ਗਈ, ਆਪਾਂ ਪਾਸ ਕਰਕੇ ਲਿਆਂਦੀ ਹੈ।
ਠੀਕ ਹੈ।
ਤੇ ਜਾਣੀ ਕਿ ਦੁੱਧ ਚ ਆਜੂ ਚੰਗਾ 14-15 ਕਿਲੋ ਖੁੱਲਾ ਹੀ ਪਹਿਲੇ ਸੂਏ।
ਕੀ ਰੇਟ ਰਹੂਗਾ?
ਇਹ 1.25 ਲੱਖ ਦੀ ਦੇ ਦਾਂਗੇ।
ਇਹਦੇ ਨਾਲ ਦੀ ਮੱਝ?
ਉਹ ਤੀਜਾ ਸੂਆ ਸੂਊਗੀ।
ਕਿੰਨੇ ਕੁ ਦਿਨ ਲਊਗੀ?
ਉਹ 10 ਦਿਨ ਲੈ ਜੂ ਸੌਖੇ।
ਠੀਕ ਹੈ। ਸੋ ਦੋਸਤੋ ਵੈਸੇ ਦਿਖਾ ਦਿਆਂ ਤੁਹਾਨੂੰ, ਇਹ ਤੀਜਾ ਸੂਆ ਸੂੰਦੀ ਹੈ। ਇਹਦਾ ਰੇਟ ਵਰਿੰਦਰ ਤੀਜੇ ਸੂਏ ਵਾਲੀ ਦਾ ਕੀ ਰਹੂਗਾ?
ਇਹ 1.15 ਦੀ ਦੇ ਦਾਂਗੇ।
1.15 ਦੀ ਦੋਸਤੋ, ਇਸੇ ਤਰ੍ਹਾਂ ਹੀ ਵਿਖਾਉਣੀ ਹੈ ਤੁਹਾਨੂੰ, ਸ਼ੌਂਕ ਹੀ ਪੂਰਾ ਕਰਨਾ।
ਪਹਿਲਾਂ ਝੋਟੀ ਦਾ ਸਿੰਗ ਸੁੰਗ ਬਹੁਤ ਜ਼ਿਆਦਾ ਨਿੱਕਾ ਹੈ।
ਓਕੇ। ਸੋ ਦੋਸਤੋ ਇਹ ਮੱਝ ਤੀਜੇ ਸੂਏ ਵਾਲੀ ਹੈ ਜਿਹੜੀ ਹੁਣ ਘਰੇ ਐਂਟਰ ਕੀਤੀ ਹੈ। ਇਹਦੇ ਬਾਅਦ ਚ ਝੋਟੀ ਵੀ ਆਊਗੀ, ਉਹ ਵੀ ਤੁਹਾਨੂੰ ਮਾੜੀ ਦਿਖਾ ਦੂੰਗਾ, ਮੈਂ ਦੂਰ ਖੜਾ ਹੀ। ਵੈਸੇ ਸਪੈਸ਼ਲ ਵੀਡੀਓ ਬਣਾਵਾਂਗੇ, ਬਾਈ ਕਹਿੰਦਾ ਵੀ ਇਹਨਾਂ ਦੋਵਾਂ ਨਗ ਦੀ ਤੇ ਨਾਲ ਇੱਕ ਗਾਂ ਵੀ ਖੜੀ ਹੈ 20 ਕਿਲੋ ਦੁੱਧ ਵਾਲੀ, ਤਾਂ ਉਹ ਇਕੱਠੀ ਵੀਡੀਓ ਬਣਾ ਲਾਂਗੇ। ਇਹ ਝੋਟੀ ਹੈ ਦੋਸਤੋ ਜਿਹੜੀ ਪਹਿਲਾ ਸੂਆ ਸੂਈ ਹੈ। ਥਣਾਂ ਦੀ ਇਹ ਵੀ ਸੋਹਣੀ ਹੈ ਤੇ ਸਿੰਗ ਵੀ ਇਹਦਾ ਕੁੰਡਾ ਬਿਲਕੁਲ। ਸੁਬਾਹ ਦੀ ਸੂਈ ਵੀ, ਜੇਰ ਜੂਰ ਓਕੇ ਹੈ, ਜਿਵੇਂ ਪਹਿਲਾਂ ਬਾਈ ਨੇ ਡਿਟੇਲ ਦੱਸਤੀ ਸੀਗੀ। ਵਰਿੰਦਰ ਬਾਈ ਬੱਚਾ ਲੈ ਕੇ ਆਊਗਾ ਇਹਦਾ, ਇਹ ਬੱਚਾ ਚੱਕ ਕੇ ਹੀ ਲਿਆਂਦਾ ਕਿਉਂਕਿ ਸੁਬਾਹ ਦੀ ਸੂਈ ਹੈ। ਸੋ ਅੱਜ ਦੀ ਵੀਡੀਓ ਦੇ ਨਗ ਵਿਕਾਊ ਸੀ।